ਮੈਂ ਚੀਜ਼ ਹੰਢਾਈ, ਕੁਛ ਕੁ ਤਾਂ ਹੰਢਾਈਆਂ ਵੀ ਆ, ਠੀਕ ਆ। ਬਾਕੀ ਮੇਰੇ ਆਸ-ਪਾਸ ਦੇ ਜਿੰਨੇ ਇਹ 'ਚ ਕਰੈਕਟਰ ਆ, ਠੀਕ ਆ, ਉਹ ਆਸ-ਪਾਸ ਕਿਤੇ ਨਾ ਕਿਤੇ ਮੇਰੇ ਸੀਗੇ। ਜਦੋਂ ਨੂੰ ਲਿਖਦਾ ਪਿਆ ਸੀ ਨਾ, ਮੈਂ ਕਦੇ ਸੋਚਿਆ ਨਹੀਂ ਸੀ ਵੀ ਇਹ ਜਿਉਂਦਾ ਹੋਣਗੇ ਸਾਰੇ ਕਰੈਕਟਰ। ਤੇ ਜਦੋਂ ਇਹਨਾਂ ਨੂੰ ਸਕਰੀਨ ਦੇ ਉੱਤੇ ਦੇਖਿਆ ਤਾਂ ਮੈਨੂੰ ਖੁਸ਼ੀ ਵੀ ਹੋ ਰਹੀ ਸੀ। ਫਿਰ ਮੈਂ ਕਿਹਾ ਸੀ ਹੁਣ ਇਹ ਕਰੈਕਟਰ ਮਰਨੇ ਨਹੀਂ ਚਾਹੀਦੇ। ਮੈਂ ਇੰਨੀ ਇੰਨੀ ਵੀ ਗੱਲ ਮੈਂ ਕਹਿ ਦਿੰਦਾ ਕਿ ਇਹਦੇ ਵਿੱਚੋਂ ਸਟੂਡੈਂਟਾਂ ਨੂੰ ਕੱਢ ਲਓ, ਮੈਂ ਪੰਜਾਬ ਤੇ ਇੱਦਾਂ ਦੀ ਸਟੋਰੀ ਬਣਾ ਦਾਂ ਤਾਂ ਵੀ ਆਹੀ ਚੀਜ਼ ਰਹੂਗੀ। ਫਿਰ ਇਹ ਚੀਜ਼ ਹੋ ਜੂ ਯਾਰ, ਪੰਜਾਬ ਤੋਂ ਬੰਦਾ ਮਤਲਬ ਕਿਸੇ ਹੋਰ ਸਟੇਟ 'ਚ ਪੜ੍ਹਨ ਗਿਆ ਜਾਂ ਪੰਜਾਬ 'ਚ ਆ ਕੇ ਜਿਹੜੇ ਪੜ੍ਹ ਰਹੇ ਆ, ਤਾਂ ਵੀ ਆਹੀ ਚੀਜ਼ ਬਣਨੀ ਸੀਗੀ।
ਓਕੇ, ਸੋ ਸਟੂਡੈਂਟ ਇੱਕ ਜਾਤ, ਇਹ ਟਾਈਟਲ ਕਿਸ ਤਰ੍ਹਾਂ ਆਉਂਦਾ ਜ਼ਿਹਨ 'ਚ ਬੱਚਿਆਂ ਦੇ ਲਈ, ਅਗਰ ਤੁਸੀਂ ਵੈਬ ਸੀਰੀਜ਼ ਤਿਆਰ ਵੀ ਕੀਤੀ ਹੈ ਤਾਂ?
ਇਹ ਟਾਈਟਲ ਦੇ ਵਿੱਚ ਹੀ ਇਹਦਾ ਜਵਾਬ ਆ ਜੀ। ਮਤਲਬ ਕਿ ਇੰਨਾ ਕੁ ਕੁਛ ਉੱਥੇ ਇੱਕ ਸਟੂਡੈਂਟ ਫੇਸ ਕਰਦਾ, ਉਹ ਕਿਤੇ ਨਾ ਕਿਤੇ ਮਤਲਬ ਮੈਨੂੰ ਹੁਣ ਦੇਖੋ ਡਰ ਹੁੰਦਾ, ਠੀਕ ਆ, ਐਜ਼ ਆਰਟਿਸਟ ਕਿ ਮੇਰੀ ਇਹ ਚੀਜ਼ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ। ਚਾਹੇ ਪਹਿਲਾਂ ਤੁਸੀਂ ਗਾਲਾਂ ਵਾਲੀ ਗੱਲ ਲਾ ਲਓ ਜਾਂ ਇਹਦਾ ਟਾਈਟਲ ਵੀ ਸੀਗਾ, ਠੀਕ ਆ, ਹਜੇ ਤੱਕ ਕਿਸੇ ਨੇ ਗਾਲਾਂ ਸੁਣੀਆਂ ਵੀ ਨਹੀਂ ਸੀ, ਮੈਨੂੰ ਟਾਈਟਲ 'ਤੇ ਹੀ ਮੈਸੇਜ ਆਉਣ ਲੱਗ ਗਏ ਸੀਗੇ ਕਿ ਇਹ ਅੱਡ ਕਰਨ ਨੂੰ ਫਿਰਦਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇੱਕ ਵੈਬ ਸੀਰੀਜ਼ ਜੋ ਕਿ ਟਰੂ ਇਵੈਂਟਸ ਤੇ ਆਧਾਰਿਤ ਹੈ, ਸਟੂਡੈਂਟ ਇੱਕ ਜਾਤ। ਉਹਦੇ ਬਾਰੇ ਅਸੀਂ ਅੱਜ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। NOOR G ਮੇਰੇ ਨਾਲ ਹੈਗੇ ਨੇ, ਜਿਨ੍ਹਾਂ ਨੇ ਐਕਟ ਵੀ ਕੀਤਾ, ਡਾਇਰੈਕਟ ਵੀ ਕੀਤੀ ਔਰ ਲਿਖੀ ਵੀ ਹੈ। ਸੋ ਬਹੁਤ ਬਹੁਤ ਸਵਾਗਤ ਹੈ NOOR G ਤੁਹਾਡਾ।
ਤੁਹਾਡਾ ਵੀ ਬਹੁਤ ਸਵਾਗਤ ਹੈ ਜੀ ਇੱਥੇ ਆਉਣ ਲਈ, ਠੀਕ ਹੈ, ਸ਼ਾਰਟ ਨੋਟਿਸ ਤੇ।
ਜੀ। ਜੀ। ਸੋ ਸਟੂਡੈਂਟ ਇੱਕ ਜਾਤ, ਬੱਚਿਆਂ ਦੀ ਰਿਐਲਿਟੀ ਤੁਸੀਂ ਦਿਖਾਈ ਹੈ ਵੈਬ ਸੀਰੀਜ਼ ਦੇ ਜ਼ਰੀਏ।
ਹਾਂਜੀ,
ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ ਤੁਹਾਨੂੰ ਕਿ ਕਿੰਨੀ ਕੁ ਤੁਸੀਂ ਇਸ ਦੇ ਲਈ ਰਿਸਰਚ ਕੀਤੀ ਔਰ ਵਾਕਿਆ ਦੇ ਵਿੱਚ ਤੁਸੀਂ ਇਹ ਚੀਜ਼ਾਂ ਖੁਦ ਦੇਖੀਆਂ ਨੇ ਜੋ ਤੁਸੀਂ ਇਹਦੇ ਵਿੱਚ ਦਰਸਾਈਆਂ ਨੇ?
ਹਾਂਜੀ ਮੈਮ, ਇਹਦੀ ਰਿਸਰਚ ਦਾ ਇੱਦਾਂ ਜੀ, ਮੈਂ ਚੀਜ਼ ਹੰਢਾਈ, ਕੁਛ ਕੁ ਤਾਂ ਹੰਢਾਈਆਂ ਵੀ ਆ, ਠੀਕ ਆ। ਬਾਕੀ ਮੇਰੇ ਆਸ-ਪਾਸ ਦੇ ਜਿੰਨੇ ਇਹ 'ਚ ਕਰੈਕਟਰ ਆ, ਠੀਕ ਆ, ਉਹ ਆਸ-ਪਾਸ ਕਿਤੇ ਨਾ ਕਿਤੇ ਮੇਰੇ ਸੀਗੇ, ਠੀਕ ਆ। ਕਿਉਂਕਿ ਇੱਕ ਨਾ ਮੈਂ ਰਾਈਟਰ ਆ, ਮੈਂ ਲਿਖਦਾ ਰਹਿੰਦਾ ਸੀ, ਠੀਕ ਆ। ਜਦੋਂ ਇੱਕ ਰਾਈਟਰ ਹੁੰਦਾ ਤਾਂ ਉਹ ਚੀਜ਼ਾਂ ਅਬਜ਼ਰਵ ਬਹੁਤ ਕਰਦਾ। ਇੱਥੋਂ ਆਹ ਚੀਜ਼ ਮਿਲ ਗਈ ਤਾਂ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਵੈਬ ਸੀਰੀਜ਼ 'ਚ ਕੰਮ ਆਉਣਗੀਆਂ, ਠੀਕ ਆ। ਤਾਂ ਉਹ ਚੀਜ਼ਾਂ ਨੂੰ ਥੋੜ੍ਹਾ ਕਿ ਫਿਰ ਜਦੋਂ ਚਲੋ ਫਿਲਮ ਮੇਕਿੰਗ ਸਿੱਖ ਲਈ, ਫਿਰ ਉਹ ਇੱਕ ਫਿਲਮ ਵਾਲਾ ਵੀ ਦਿਮਾਗ ਆ ਗਿਆ, ਫਿਰ ਉਹਨੂੰ ਮੋਲਡ ਕਰਕੇ ਥੋੜ੍ਹਾ ਕੁ ਵਿੱਚ ਮਸਾਲਾ ਪਾ ਕੇ, ਜਿਵੇਂ ਹੁੰਦਾ ਨਾ ਆਪਾਂ ਸਕਰੀਨ ਪਲੇ ਜਿਹਨੂੰ ਕਹਿ ਦਿੰਦੇ ਕਿ ਦਿਖਾਉਣਾ ਕਿਵੇਂ ਆ, ਠੀਕ ਆ, ਉਹ ਚੀਜ਼ ਕਰਕੇ ਇਹ ਚੀਜ਼ ਬਣਾਈ ਹੈ ਜੀ।
ਓਕੇ, ਸੋ ਮਤਲਬ ਮਿਹਨਤ ਵੀ ਉਨੀ ਲੱਗੀ ਹੈ, ਐਫਰਟਸ ਵੀ ਉਨੇ ਹੀ ਲੱਗੇ ਹੈ। ਲੇਕਿਨ ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਟ੍ਰੇਲਰ ਦੇਖਿਆ ਮੈਂ, ਨੋ ਡਾਊਟ ਤੁਸੀਂ ਨਵੇਂ ਫੇਸਿਸ ਨੂੰ ਮੌਕਾ ਦਿੱਤਾ ਹੈ, ਬਹੁਤ ਸਾਰੇ ਨਵੇਂ ਫੇਸਿਸ ਨੇ ਜਿਹੜੇ ਅਸੀਂ ਟ੍ਰੇਲਰ 'ਚ ਦੇਖ ਪਾ ਰਹੇ ਹਾਂ। ਅਸੀਂ ਕਹਿੰਦੇ ਹਾਂ ਨਾ ਕਿ ਕੰਟੈਂਟ ਬੈਨ ਹੋ ਜਾਂਦਾ ਹੈ ਨਾ ਅਗਰ ਆਪਾਂ ਕੁਝ ਅਬਿਊਜ਼ਿਵ ਲੈਂਗੁਏਜ ਯੂਜ਼ ਕਰ ਲੈਂਦੇ ਹਾਂ। ਸੋ ਇਹ ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਉਂਦਾ ਹੈ ਜਾਂ ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਸੋਚਦੇ ਹੋ ਕਿ ਅਬਿਊਜ਼ਿਵ ਥੋੜ੍ਹਾ ਬਹੁਤ ਕੰਟੈਂਟ ਜਿਹੜਾ ਇਹ ਆਪਾਂ ਨੂੰ ਪੋਸਟ ਕਰਨਾ ਚਾਹੀਦਾ? ਨੋ ਡਾਊਟ ਰਿਐਲਿਟੀ ਹੋਊਗੀ ਔਰ ਤੁਸੀਂ ਜਿਵੇਂ ਕਿਹਾ ਕਿ ਮੈਂ ਹੰਢਾਈਆਂ ਚੀਜ਼ਾਂ, ਲੇਕਿਨ ਅਬਿਊਜ਼ਿਵ ਕੰਟੈਂਟ ਪਾਉਣਾ ਮਤਲਬ ਕਿੰਨਾ ਕੁ ਵੈਲਿਡ ਲੱਗਦਾ ਤੁਹਾਨੂੰ?
ਇਹ ਮੈਂ ਫੋਕਸ ਨਹੀਂ ਸੀਗਾ ਜੀ ਇਹ ਕੰਟੈਂਟ 'ਤੇ ਕਿ ਆਪਾਂ ਗਾਲਾਂ ਪਾ ਦਈਏ ਜਾਂ ਵਿੱਚ ਆਹ ਚੀਜ਼ਾਂ ਪਾ ਦਈਏ, ਠੀਕ ਆ। ਫੋਕਸ ਸਾਡਾ ਸੀਗਾ ਐਕਟਿੰਗ ਦਾ, ਕਿਉਂਕਿ ਮੈਂ ਆਰਟਿਸਟ ਹਾਂ, ਕਿਤੇ ਨਾ ਕਿਤੇ ਤੁਹਾਡੇ ਅੰਦਰ ਵੀ ਹੋਊਗਾ, ਮੈਂ ਆਪਦੇ ਕੰਮ ਨਾਲ ਕੰਪਰੋਮਾਈਜ਼ ਨਹੀਂ ਕਰਨਾ। ਜਿਵੇਂ ਹੁਣ ਤੁਹਾਨੂੰ ਹੈਗਾ ਕਿ ਯਾਰ ਮੈਂ ਕੁਐਸਚਨ ਪੁੱਛਣਾ ਹੀ ਪੁੱਛਣਾ, ਜੇ ਤੁਸੀਂ ਨਾ ਪੁੱਛ ਕੇ ਜਾਓਗੇ ਤਾਂ ਤੁਹਾਨੂੰ ਸ਼ਾਇਦ ਘਰੇ ਜਾ ਕੇ ਫੀਲ ਹੋਵੇ ਕਿ ਯਾਰ ਮੈਂ ਪੁੱਛ ਸਕਦੀ ਸੀ, ਠੀਕ ਆ। ਹੁਣ ਐਜ਼ ਆ ਆਰਟਿਸਟ ਜੇ ਮੈਂ ਬੈਠਾ ਵਾਂ, ਅਸੀਂ ਜੀ ਸੀਨ ਕਰ ਰਹੇ ਹਾਂ, ਉਹ ਬੰਦੇ ਦੇ ਮੇਰੇ ਕਰੈਕਟਰ ਦੇ ਉਹਦੇ ਨਾਲ ਇੰਨਾ ਕੁਛ ਹੈਪਨ ਹੋ ਰਿਹਾ, ਉਹਦੇ ਐਕਸਪ੍ਰੈਸ਼ਨ, ਮੈਨੂੰ ਐਕਟਿੰਗ ਹੀ ਨਹੀਂ ਉਹਦੀ ਵਧੀਆ ਲੱਗਦੀ ਪਈ, ਠੀਕ ਆ। ਰੀਅਲ ਲਾਈਫ ਦੇ ਵਿੱਚ ਕੀ ਆ, ਆਪ ਤੁਹਾਨੂੰ ਜਿੰਨੇ ਵੀ ਹੁਣ ਬੰਦੇ ਇਹਨੂੰ ਕਹਿ ਰਿਹਾ ਕਿ ਯਾਰ ਰਿਐਲਿਟੀ ਆ, ਉਹ ਕਹਿ ਰਹੇ ਸੀ ਕਨੈਕਟ ਕਰ ਪਾ ਰਹੇ ਆ, ਤਾਂ ਆਹ ਚੀਜ਼ ਕਿਤੇ ਨਾ ਕਿਤੇ ਉਹਦਾ ਪਾਰਟ ਆ, ਠੀਕ ਆ। ਕਿਉਂਕਿ ਜਦੋਂ ਤੁਸੀਂ ਐਕਟਿੰਗ, ਉਹ ਐਕਸਪ੍ਰੈਸ਼ਨ, ਤੁਸੀਂ ਫਰਸਟ੍ਰੇਟ ਹੋਏ ਹੁੰਦੇ ਹੋ, ਉਹ ਚੀਜ਼ ਜਦੋਂ ਬਾਹਰ ਨਿਕਲਦੀ ਆ, ਉਹ ਸਾਰੇ ਨੈਚੁਰਲ ਸੀਗੀ। ਪਹਿਲਾਂ ਮੇਰਾ ਬੌਂਡ ਸੀ ਕਿ ਨਹੀਂ ਕਰਨਾ, ਫਿਰ ਮੈਂ ਬੌਂਡ ਹਟਾਤਾ, ਮੈਂ ਕਿਹਾ do what you want, ਪਰ ਮੈਨੂੰ ਐਕਟਿੰਗ 'ਚ ਕੋਈ ਕੰਪਰੋਮਾਈਜ਼ ਨਹੀਂ ਚਾਹੀਦਾ, ਕਿਉਂਕਿ ਮੇਰੇ ਕਰੈਕਟਰ ਆ, ਠੀਕ ਆ। ਕਿਉਂਕਿ ਮੈਂ ਜਦੋਂ ਨੂੰ ਲਿਖਦਾ ਪਿਆ ਸੀ ਨਾ, ਮੈਂ ਕਦੇ ਸੋਚਿਆ ਨਹੀਂ ਸੀ ਵੀ ਇਹ ਜਿਉਂਦਾ ਹੋਣਗੇ ਸਾਰੇ ਕਰੈਕਟਰ, ਤੇ ਜਦੋਂ ਇਹਨਾਂ ਨੂੰ ਸਕਰੀਨ ਦੇ ਉੱਤੇ ਦੇਖਿਆ ਤਾਂ ਮੈਨੂੰ ਖੁਸ਼ੀ ਵੀ ਹੋ ਰਹੀ ਸੀ। ਫਿਰ ਮੈਂ ਕਿਹਾ ਸੀ ਹੁਣ ਇਹ ਕਰੈਕਟਰ ਮਰਨੇ ਨਹੀਂ ਚਾਹੀਦੇ, ਠੀਕ ਆ ਜੀ। ਬਸ ਆਹੀ ਸੀਗਾ ਇਹਦਾ, ਹੋਰ ਤਾਂ ਕੁਛ ਨਹੀਂ ਸੀ। ਮਤਲਬ ਕਿ ਮੇਨ ਫਿਰ ਉਹ ਆ ਜਾਂਦਾ ਕਿ ਆਪਾਂ ਕੋਈ ਇੰਨਾ ਮੈਂ ਸੋਚਿਆ ਨਹੀਂ ਹੈਗਾ ਇਹਦਾ ਕਿ ਮੈਂ ਕੋਈ ਉਹ ਚੀਜ਼ ਯੂਜ਼ ਕਰ ਰਿਹਾ ਜਾਂ ਕੁਛ ਵੀ ਆ, ਠੀਕ ਆ। ਕਿਉਂਕਿ ਕਿਤੇ ਨਾ ਕਿਤੇ ਮੈਂ ਇੱਦਾਂ ਦੇ ਪਿੰਡ 'ਚੋਂ ਜਾਂ ਉੱਥੋਂ ਆ ਰਿਹਾ ਜਿੱਥੇ ਚੀਜ਼ ਬਹੁਤ ਵੱਡੀ ਵੀ ਹੈ ਨਹੀਂ ਗੀ, ਠੀਕ ਆ।
ਸੋ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਕੱਲ੍ਹ ਯੰਗਸਟਰਸ, ਯੂਥ ਬਾਹਰ ਜਾਣਾ ਪ੍ਰੈਫਰ ਕਰਦਾ ਹੈ। ਸਾਡੇ ਮਾਈਂਡ ਸੈਟਸ ਬਣ ਗਏ ਨੇ, ਅਗਰ 12th ਕਰ ਲਈਏ ਤਾਂ ਉਸ ਤੋਂ ਬਾਅਦ ਬਾਹਰ ਜਾਓ, ਲੇਕਿਨ ਇਹ ਨਹੀਂ ਪਤਾ ਕਿ ਬਾਹਰ ਜਾ ਕੇ ਕਿੰਨੀ ਮਿਹਨਤ ਹੈ, ਕਿੰਨਾ ਸਟਰਗਲ ਹੈ, ਕਿੰਨੇ ਐਫਰਟਸ ਹੈ, ਕੀ ਕੁਝ ਫੇਸ ਕਰਦੇ ਨੇ ਬੱਚੇ।
ਹਾਂਜੀ
ਸੋ ਇਹ ਚੀਜ਼ਾਂ ਤੁਸੀਂ ਦਿਖਾਈਆਂ ਹੋਈਆਂ ਨੇ ਵੈਬ ਸੀਰੀਜ਼ ਦੇ ਵਿੱਚ।
ਹਾਂਜੀ, ਸਾਰਾ ਕੁਛ ਹੀ ਦੇਖਣ ਨੂੰ ਮਿਲੂਗਾ। ਮੇਨ ਇੱਕ ਇਹਦੀ ਇੱਕ ਸਟੋਰੀ ਵਧੀਆ, ਤੁਸੀਂ ਇਹਨੂੰ ਇੰਜੋਏ ਕਰੋਗੇ, ਠੀਕ ਆ। ਮੇਰਾ ਫੋਕਸ ਸਟੋਰੀ ਤੇ ਸੀਗਾ, ਹੁਣ ਉਹ ਸਟੋਰੀ ਬਣੀ ਹੋਈ ਉਵੇਂ, ਠੀਕ ਆ, ਜਿਹਦੇ ਵਿੱਚ ਹੁਣ ਉਹ ਸਟੂਡੈਂਟ ਕਵਰ ਹੋ ਰਿਹਾ। ਮੈਂ ਇੰਨੀ ਵੀ ਗੱਲ ਮੈਂ ਕਹਿ ਦਿੰਦਾ ਕਿ ਇਹਦੇ ਵਿੱਚੋਂ ਸਟੂਡੈਂਟਾਂ ਨੂੰ ਕੱਢ ਲਓ, ਮੈਂ ਪੰਜਾਬ ਤੇ ਇੱਦਾਂ ਦੀ ਸਟੋਰੀ ਬਣਾ ਦਾਂ ਤਾਂ ਵੀ ਆਹੀ ਚੀਜ਼ ਰਹੂਗੀ। ਫਿਰ ਇਹ ਚੀਜ਼ ਹੋ ਜੂ ਯਾਰ, ਪੰਜਾਬ ਤੋਂ ਬੰਦਾ ਮਤਲਬ ਕਿਸੇ ਹੋਰ ਸਟੇਟ 'ਚ ਪੜ੍ਹਨ ਗਿਆ ਜਾਂ ਪੰਜਾਬ 'ਚ ਆ ਕੇ ਜਿਹੜੇ ਪੜ੍ਹ ਰਹੇ ਆ, ਤਾਂ ਵੀ ਆਹੀ ਚੀਜ਼ ਬਣਨੀ ਸੀਗੀ।
ਓਕੇ, ਸੋ ਸਟੂਡੈਂਟ ਇੱਕ ਜਾਤ, ਇਹ ਟਾਈਟਲ ਕਿਸ ਤਰ੍ਹਾਂ ਆਉਂਦਾ ਜ਼ਿਹਨ 'ਚ ਬੱਚਿਆਂ ਦੇ ਲਈ, ਅਗਰ ਤੁਸੀਂ ਵੈਬ ਸੀਰੀਜ਼ ਤਿਆਰ ਵੀ ਕੀਤੀ ਹੈ ਤਾਂ?
ਇਹ ਟਾਈਟਲ ਦੇ ਵਿੱਚ ਹੀ ਇਹਦਾ ਜਵਾਬ ਆ ਜੀ। ਮਤਲਬ ਕਿ ਇੰਨਾ ਕੁ ਕੁਛ ਉੱਥੇ ਇੱਕ ਸਟੂਡੈਂਟ ਫੇਸ ਕਰਦਾ, ਉਹ ਕਿਤੇ ਨਾ ਕਿਤੇ ਮਤਲਬ ਮੈਨੂੰ ਹੁਣ ਦੇਖੋ ਡਰ ਹੁੰਦਾ, ਠੀਕ ਆ, ਐਜ਼ ਆਰਟਿਸਟ ਕਿ ਮੇਰੀ ਇਹ ਚੀਜ਼ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ। ਚਾਹੇ ਪਹਿਲਾਂ ਤੁਸੀਂ ਗਾਲਾਂ ਵਾਲੀ ਗੱਲ ਲਾ ਲਓ ਜਾਂ ਇਹਦਾ ਟਾਈਟਲ ਵੀ ਸੀਗਾ, ਠੀਕ ਆ, ਹਜੇ ਤੱਕ ਕਿਸੇ ਨੇ ਗਾਲਾਂ ਸੁਣੀਆਂ ਵੀ ਨਹੀਂ ਸੀ, ਮੈਨੂੰ ਟਾਈਟਲ 'ਤੇ ਹੀ ਮੈਸੇਜ ਆਉਣ ਲੱਗ ਗਏ ਸੀਗੇ ਕਿ ਇਹ ਅੱਡ ਕਰਨ ਨੂੰ ਫਿਰਦਾ, ਇਹ ਐਂ ਕਰਦਾ, ਇਹਨੇ ਲੈ ਜੀ, ਇਹਨੇ ਹੁਣ ਨਵੀਂ ਸਟੂਡੈਂਟ ਇੱਕ ਜਾਤ ਬਣਾਤੀ। ਉਹ ਨਹੀਂ ਯਾਰ, ਅਸੀਂ ਦੇਖੋ ਆਪਣਾ ਕੰਮ ਆ ਤੇ ਹਰੇਕ ਬੰਦੇ ਦੀ ਮੈਂ ਸੋਚ ਬਦਲ ਵੀ ਨਹੀਂ ਸਕਦਾ, ਹਰ ਇੱਕ ਦਾ ਆਪਣਾ ਆਪਣਾ ਪੁਆਇੰਟ ਆ, ਠੀਕ ਆ। ਹੁਣ ਬੰਦੇ 'ਤੇ ਡਿਪੈਂਡ ਕਰਦਾ ਉਹਨੇ ਨੈਗੇਟਿਵ ਸੋਚਣਾ ਜਾਂ ਪੋਜ਼ੀਟਿਵ ਸੋਚੇ। ਸੀਰੀਜ਼ ਦੇ ਵਿੱਚ ਮੈਂ ਕਹਿੰਦਾ ਤੁਸੀਂ ਗਾਲਾਂ ਨੂੰ ਇੱਕ ਪਾਸੇ ਰੱਖ ਲਓ, ਹੋਰ ਵੀ ਬਹੁਤ ਕੁਛ ਆ। ਤੁਸੀਂ ਸੀਰੀਜ਼ ਦੀ ਸਿਨੇਮੈਟੋਗ੍ਰਾਫੀ ਦੇਖੋ ਯਾਰ, ਕੋਈ ਬੰਦਾ ਵਾ, ਉਹਨੇ ਆਪਦੀ ਲਾਈਫ ਦੇ, ਮੈਂ 17 'ਚ ਇਹਨੂੰ ਲਿਖਣ ਲੱਗਿਆ ਤੇ ਆਹ ਹੁਣ ਰਿਲੀਜ਼ ਹੋਈ ਆ, ਕਿੰਨੇ ਹੋਏ 4 5 6 7 ਸਾਲ ਇਹਨੂੰ ਦੇ ਤੇ, ਤਾਂ ਗਾਲਾਂ ਲਈ ਥੋੜ੍ਹਾ ਦੇ ਤੇ, ਜੇ ਅਬਿਊਜ਼ਿਵ ਕੰਟੈਂਟ ਹੀ ਬਣਾਉਣਾ ਹੁੰਦਾ ਨਾ ਤਾਂ ਰੀਲਾਂ ਤੇ ਬਹੁਤ ਚੱਲਦਾ। ਤੁਹਾਨੂੰ ਪਤਾ ਆ ਟਿਕਟੋਕਰ ਜਾਂ ਕਿੰਨੇ ਉਹ ਫੇਮਸ ਹੀ ਆਹ ਚੀਜ਼ ਕਰਕੇ ਆ, ਠੀਕ ਆ। ਪਰ ਇਹਦੇ ਵਿੱਚ ਜੀ ਇੱਕ ਆਰਟ ਆ, ਇਹਦੀ ਸਿਨੇਮੈਟੋਗ੍ਰਾਫੀ, ਠੀਕ ਆ, ਇਹਦੀ ਕੱਲੀ ਕੱਲੀ ਇਹਦਾ ਤੁਸੀਂ ਬੈਕਗ੍ਰਾਉਂਡ, ਮੈਂ ਲਿਟਰਲੀ ਯਾਰ ਤੁਸੀਂ ਇਹਦਾ ਬੈਕਗ੍ਰਾਉਂਡ ਸੁਣ ਕੇ ਦੇਖੋ, ਸੀਰੀਜ਼ ਦੇ ਤੁਸੀਂ ਗਾਣੇ ਸੁਣੋਗੇ ਸਾਰੇ ਅਲੱਗ, ਜਿਹੜੇ ਸਿੰਗਰ ਆ ਉਹਦੇ ਵਿੱਚ ਐ ਨਹੀਂ ਗਾ ਮੈਂ ਫੇਮਸ ਕੋਈ ਚੱਕ ਲਿਆ, ਮੈਂ ਲੱਭੇ ਆ।
ਓਕੇ।
ਇਹਦਾ ਟਾਈਟਲ ਟਰੈਕ ਨੂੰ ਹੀ ਤੁਸੀਂ ਸਮਝ ਲਓ ਕਿ ਉਹਦੀ ਕੰਪੋਜੀਸ਼ਨ ਬਣਨ ਨੂੰ 3 ਮਹੀਨੇ ਲੱਗ ਗਏ। ਐਂ ਤਾਂ ਨਹੀਂ ਮੈਂ 2 ਦਿਨਾਂ 'ਚ ਗਾਣਾ ਬਣਾਤਾ, ਠੀਕ ਆ। ਹਜੇ ਸਾਡਾ ਇੱਕ ਗਾਣਾ ਅਪਲੋਡ ਹੋਇਆ ਨਹੀਂਗਾ, ਠੀਕ ਆ, ਉਹ ਹਜੇ ਸਟਿਲ ਬਣ ਰਿਹਾ ਵਾ।
ਓਕੇ।
ਤੇ ਉਹ ਗਾਣਾ ਅਸੀਂ ਬਹੁਤ ਟਾਈਮ ਤੋਂ ਬਣਾ ਰਹੇ ਹਾਂ। ਮਤਲਬ ਕੱਲੀ ਕੱਲੀ ਚੀਜ਼ ਬਹੁਤ ਬਰੀਕੀ ਨਾਲ ਕੰਮ ਕੀਤਾ। ਮਿਊਜ਼ਿਕ ਦੇ ਵਿੱਚ ਤੁਸੀਂ ਇੱਕ ਨਾ ਚੀਜ਼ ਹੁੰਦੀ ਆ ਫੋਲੀ, ਠੀਕ ਆ, ਇੱਕ ਬੈਕਗ੍ਰਾਉਂਡ ਸਕੋਰ ਹੁੰਦਾ ਕਿ ਮਿਊਜ਼ਿਕ ਚੱਲ ਰਿਹਾ ਜੀ, ਤੇ ਉਹ ਬੰਦੇ ਨੇ ਜੀ ਸੀਨ ਇੱਦਾਂ ਨਹੀਂ ਗਾ ਕਿ ਤੁਸੀਂ ਨੈੱਟ ਤੋਂ ਮਿਊਜ਼ਿਕ ਚੱਕਿਆ ਪਿੱਛੇ ਮਿਊਜ਼ਿਕ ਲਾਤਾ, ਨੋ, ਉਹਨੇ ਸੀਨ ਦੇਖਿਆ, ਫੀਲ ਦੇ ਹਿਸਾਬ ਨਾਲ ਉਹ ਇੰਸਟਰੂਮੈਂਟ ਪਲੇ ਕੀਤਾ ਜਿਹੜਾ ਉੱਥੇ ਚਾਹੀਦਾ ਵਾ। ਤੁਸੀਂ ਬੈਕਗ੍ਰਾਉਂਡ ਤੁਹਾਡਾ, ਕਿਉਂਕਿ ਸਾਰੀਆਂ ਚੀਜ਼ਾਂ ਕੰਪਲੀਟ ਹੁੰਦੀਆਂ ਫੇਰ ਹੀ ਕੋਈ ਚੀਜ਼ ਵਧੀਆ ਬਣਦੀ ਆ। ਮੈਂ ਗੱਲ ਕਰਦਾ ਫੋਲੀ ਦੀ। ਹੁਣ ਜੇ ਮੈਂ ਉਹਦੇ ਵਿੱਚ ਬਹੁਤ ਘੱਟ ਸਾਊਂਡ ਆ, ਮੈਂ ਉੱਥੇ ਬੋਤਲ ਚੱਕੀ, ਆ ਬੋਤਲ ਦੀ ਵੀ ਸਾਊਂਡ ਅਸੀਂ ਪਾਈ ਹੋਈ ਆ। ਜੇ ਮੈਂ ਉੱਥੇ ਆਇਆ ਕਰੀ ਜਾਂਦਾ, ਮੈਂ ਆਹ ਵੀ ਸਾਊਂਡ ਵਿੱਚ ਪਾਈ ਆ, ਅਸੀਂ ਰਿਕਾਰਡ ਕੀਤੀ ਆ। ਮਤਲਬ ਇੰਨੀ ਕੁ ਬਰੀਕੀ ਨਾਲ ਕੰਮ ਹੋਇਆ ਵਾ, ਠੀਕ ਆ। ਤੇ ਇਹ ਮੇਰਾ ਜਿਹੜਾ ਹੁਣ ਕਹਦੇ ਕਿ ਮੇਰਾ ਇਹ ਕਿੱਤਾ ਵਾ, ਠੀਕ ਆ, ਮੇਰੀ ਇਹ ਆਰਟ ਆ, ਤੇ ਆਰਟ ਦਾ ਐਜ਼ ਅ ਐਂਟਰਟੇਨਮੈਂਟ ਆ, ਉਹ ਚੀਜ਼ ਨੂੰ ਹੁਣ ਲੋਕਾਂ ਸਾਹਮਣੇ ਰੱਖਿਆ ਤੇ ਲੋਕੀ ਹੋਰ ਪਾਸੇ ਜਾ ਰਿਹਾ। ਜਿਵੇਂ ਕਿ ਮੈਨੂੰ ਡਰ ਸੀਗਾ, ਮੈਨੂੰ ਪਰਸਨਲੀ ਡਰ ਸੀਗਾ ਇਹਦਾ ਸਟੂਡੈਂਟ ਇੱਕ ਜ਼ਾਤ ਦਾ, ਹਨਾ। ਹੁਣ ਜਿਹੜਾ ਉੱਥੇ ਸਟੂਡੈਂਟ ਹੈਗਾ ਉਹ ਚੀਜ਼ ਫੀਲ ਕਰਦਾ, ਉਹ ਕਦੇ ਨਹੀਂ ਕਹਿੰਦਾ ਕਿ ਯਾਰ ਆਹ ਚੀਜ਼ ਆਏ ਆ, ਠੀਕ ਆ। ਹੁਣ ਬਹੁਤ ਸਾਰੇ ਕਮੈਂਟ ਮੈਨੂੰ ਆ ਰਿਹਾ ਕਿ ਬਾਈ ਯਾਰ ਸਵਾਦ ਲਿਆ ਤਾਂ ਤੁਸੀਂ ਗਾਲਾਂ ਪਾ ਕੇ ਵਿੱਚ, ਬਹੁਤ ਸਾਰੇ ਆ ਰਹੇ ਆ, ਤੇ ਬਹੁਤ ਸਾਰਿਆਂ ਦੇ ਆ ਰਿਹਾ ਕਿ ਯਾਰ ਜ਼ਿਆਦੇ ਆ, ਠੀਕ ਆ। ਪਰ ਮੈਂ ਇੱਕ ਨਹੀਂ ਕਰ ਸਕਦਾ ਕਿਸੇ ਨੂੰ, ਕਿਸੇ ਨੂੰ ਸਵਾਦ ਆ ਰਿਹਾ, ਕਿਸੇ ਨੂੰ ਨਹੀਂ ਆ ਰਿਹਾ, ਠੀਕ ਆ। ਜਦੋਂ ਪਰ ਬੰਦਾ ਓਵਰਆਲ ਕਹਿੰਦੇ ਤੁਹਾਡਾ punjabi ਲੈਵਲ, punjabi ਸਿਨੇਮੇ ਦਾ ਤੁਸੀਂ ਲੈਵਲ ਅਪ ਕਰਤਾ, ਮਤਲਬ ਕਿ ਤੁਸੀਂ ਕੀ ਚੀਜ਼ ਬਣਾਤੀ, ਲੋਕੀ ਡਿਮਾਂਡ ਕਰ ਰਹੇ 8th episode ਦੀ, ਠੀਕ ਆ। ਹੁਣ ਜਦੋਂ ਤੁਸੀਂ ਦੇਖੋਗੇ 7 ਐਪੀਸੋਡ ਕਰਤੇ ਆ, ਜੇ ਤੁਸੀਂ YouTube ਤੇ ਦੇਖੋਗੇ ਨਾ ਤਾਂ 7ਵੇਂ ਤੇ ਕਮੈਂਟ ਨਾ ਪੜ੍ਹਿਓ, ਬਹੁਤ ਹੀ ਅੱਛਾ ਆ ਰਿਹਾ ਮੈਮ ਰਿਸਪੌਂਸ।
ਕਿੰਨੇ ਰਿਲੀਜ਼ ਹੋ ਗਏ ਐਪੀਸੋਡ? ਕੀ ਬਾਤ ਹੈ! ਰਿਸਪੌਂਸ ਅੱਛਾ ਆ ਰਿਹਾ? ਓਕੇ।
ਆਪ ਦੇਖੋ, ਮੈਂ ਕਿਸੇ ਦੀ ਆਈਡੀ ਨਹੀਂ ਪਾਈ ਇੰਸਟਾਗ੍ਰਾਮ ਦੀ ਜਾਂ ਕੁਛ ਵੀ ਨਹੀਂ ਸੀ ਪਾਇਆ, ਮੈਂ ਹੁਣ ਵੈਬ ਉੱਤੇ YouTube ਤੇ ਕੁਛ ਨਹੀਂ ਪਾਇਆ। ਹੁਣ ਲੋਕਾਂ ਦਾ ਪਿਆਰ ਦੇਖੋ ਕਿੰਨਾ ਵਾ ਕਿ ਉਹ ਕ੍ਰੈਡਿਟਸ ਦੇਖਦੇ ਆ, ਉੱਥੋਂ ਬੰਦੇ ਦਾ ਨਾਮ ਇੰਸਟਾ ਤੇ ਸਰਚ ਕਰਦੇ, ਇੰਨੇ ਐਫਰਟ ਕੌਣ ਕਰਦਾ? ਆਪਾਂ ਇੰਨੀਆਂ ਵੀਡੀਓਜ਼ ਦੇਖਦੇ ਹਾਂ ਨਾ, ਆਪਾਂ ਕੁਛ ਦੇਖਦੇ ਹਾਂ, ਆਪਾਂ ਵੱਧ ਤੋਂ ਵੱਧ ਆਪਾਂ ਕਮੈਂਟ ਤੱਕ ਵੀ ਮਸਾਂ ਹੀ ਜਾਂਦੇ ਹਾਂ। ਕਮੈਂਟ ਵੀ ਕਰ ਰਹੇ ਆ, ਉਹ ਸਾਨੂੰ ਪਰਸਨਲੀ ਆ ਕੇ ਲੱਭ ਰਹੇ ਆ। ਕੁੜੀਆਂ ਦਾ ਮੈਸੇਜ ਆ ਰਿਹਾ ਕਿ ਵੀ ਇੱਕ ਕੁੜੀ ਦਾ ਆਇਆ ਕੱਲ੍ਹ, ਕਹਿੰਦੀ ਵੀ ਵੀਰੇ ਮੈਂ ਤੁਹਾਡੀ ਸੀਰੀਜ਼ ਦੇਖੀ, ਕਹਿੰਦੀ ਮੇਰੀ ਫਾਈਲ ਲੱਗੀ ਆ, ਕਹਿੰਦੀ ਮੈਨੂੰ ਇੰਨਾ ਕੁ ਕੁਛ ਆਇਆ ਹੋ, ਕਹਿੰਦੀ ਮੈਨੂੰ ਹੁਣ ਇੱਕ ਅਵੇਅਰਨੈਸ ਹੋ ਗਈ ਵੀ ਮੈਂ ਜਾ ਕਿੱਥੇ ਰਹੀ ਹਾਂ।
ਠੀਕ ਆ, ਕਿ ਮੇਰਾ thank you ਕਰ ਰਹੀ ਹੈ ਸੀਰੀਜ਼ ਬਣਾਉਣ ਲਈ।
ਹੂੰ
ਕਹਿੰਦੀ thank you ਤੁਸੀਂ ਵੀ ਆਹ ਚੀਜ਼ ਬਣਾਈ, ਕਹਿੰਦੀ ਵੀ ਮੈਨੂੰ, ਕਹਿੰਦੀ ਮੈਂ ਤਾਂ ਕੁਛ ਹੋਰ ਸੋਚੀ ਬੈਠੀ ਸੀ, ਕਹਿੰਦੀ ਹੁਣ ਮੈਂ ਧਿਆਨ ਨਾਲ ਚੱਲੂੰਗੀ।
ਹੂੰ
ਚੱਲ ਚਾਹੇ ਇੱਕ ਬੰਦਾ ਹੀ ਆ, ਮੇਰੇ ਥੋੜ੍ਹੀ ਮਨ ਨੂੰ ਤਸੱਲੀ ਹੋਈ। ਫਿਰ ਉਹਨੂੰ ਕਹਿੰਦਾ ਭੈਣੇ ਕੋਈ ਚੱਕਰ ਨਹੀਂ, ਠੀਕ ਆ, ਮੈਂ ਹਰੇਕ ਦਾ ਰਿਪਲਾਈ ਕਰਦਾ ਜੀ। ਮੈਂ ਕਿਹਾ ਕਿੱਥੇ ਜਾਣੀ, ਉਹਨੇ ਦੱਸਿਆ, ਮੈਂ ਕਿਹਾ ਸਟੱਡੀ ਕਿਹੜੀ ਉਹਨੇ ਅੱਜ, ਮੈਂ ਕਿਹਾ ਕੋਈ ਨਾ ਕੋਈ ਸਕਿੱਲ ਹੱਥ 'ਚ ਲੈ ਕੇ ਜਾ ਇੱਕ ਤਾਂ, ਮੈਂ ਕਿਹਾ ਕੰਮ ਦਾ ਉੱਥੇ ਬਹੁਤ ਔਖਾ।
ਹੂੰ।
ਦੂਜੀ ਮੈਂ ਉਹਨੂੰ ਗੱਲ ਕੀਤੀ, ਮੈਂ ਕਿਹਾ ਤਾਂ ਵੀ ਹੁਣ ਤੂੰ ਜੇ ਵੀਰਾ ਕਹਿ ਹੀ ਦਿੱਤਾ ਤਾਂ ਵੀ ਕਦੇ ਵੀ ਇਨ ਫਿਊਚਰ ਕਿਸੇ ਵੀ ਚੀਜ਼ ਦੀ ਲੋੜ ਆ, ਅਸੀਂ ਹੈਗੇ ਹਾਂ ਯਾਰ, ਮੈਂ ਨਹੀਂ ਗਾ, ਮੇਰੇ ਨਾਲ ਦਾ ਕੋਈ ਨਾ ਕੋਈ ਹੈਗਾ ਵਾ, ਬੇਫਿਕਰ ਰਹੀ। ਆਹੀ ਆਪਾਂ ਕਰ ਸਕਦੇ ਹਾਂ ਆਪਦੇ ਲਈ, ਆਹ ਚੀਜ਼ ਹੈ ਜੀ।
ਰਾਈਟ। ਤੇ ਇਹਦੇ ਵਿੱਚ ਗਾਣੇ ਵਗੈਰਾ ਜਿਵੇਂ ਤੁਸੀਂ ਦੱਸੇ ਨੇ ਹਨਾ, singers ਲੱਭੇ ਹੈ, ਕਿੰਨੇ ਸੌਂਗਸ ਨੇ, ਕਿੰਨੇ ਟੋਟਲ ਆਪਾਂ ਐਪੀਸੋਡਸ ਦੇਖਾਂਗੇ ਇਹਦੇ?
ਇਹਦੇ 7 ਐਪੀਸੋਡ ਆ ਜੀ, ਠੀਕ ਆ, 50
ਅੱਛਾ, ਇੱਕ ਇੱਕ ਸੀਰੀਜ਼ ਦੇ ਵਿੱਚ 7 ਐਪੀਸੋਡ ਹੀ ਸੀਗੇ ਤੇ ਲੋਕ 8ਵੇਂ ਦਾ ਵੇਟ ਕਰ ਰਹੇ ਆ।
7।
You are about to say okay okay okay.
ਲੋਕ ਅੱਠਵੇਂ ਦਾ ਵੇਟ ਕਰਦੇ ਪਏ ਆ। ਮਤਲਬ ਕਿ ਇਹੋ ਜਿਹੇ ਵੀ ਬੰਦੇ ਹੈਗੇ ਆ ਜਿਨ੍ਹਾਂ ਨਾਲ ਮੈਂ 3-4 ਸਾਲ ਤੋਂ ਗੱਲ ਨਹੀਂ ਕੀਤੀ, ਮੈਨੂੰ ਫੋਨ, ਉਹ ਕਿੱਦਾਂ, ਮੈਂ ਕਿਹਾ ਵੀ ਵਧੀਆ।
ਹੂੰ
ਮੈਂ ਕਿਹਾ ਚੱਲ ਓਬਵੀਅਸ ਹੁੰਦਾ ਕਿ ਬੰਦਾ ਸੀਰੀਜ਼ ਦੀਆਂ ਵਧਾਈਆਂ ਦਊਗਾ, ਹਨਾ।
ਹੂੰ
ਤੇ ਯਾਰ ਉਹ ਤੁਹਾਡਾ 8ਵਾਂ ਐਪੀਸੋਡ ਨਹੀਂ ਲੱਭਦਾ। ਮੈਂ ਕਿਹਾ ਵੀਰੇ ਪਾਇਆ ਨਹੀਂ ਗਾ, ਠੀਕ ਆ। ਤੇ ਮੈਨੂੰ ਉਹ ਕਹਿ ਰਿਹਾ ਵਾ, ਠੀਕ ਆ, ਕਹਿੰਦਾ ਯਾਰ ਫਿਰ ਐਂ ਮਾੜਾ ਜਿਹਾ ਮੈਨੂੰ ਤਾਂ ਦੱਸ ਦੇ ਵੀ ਗਾਂਹ ਸਟੋਰੀ 'ਚ ਕੀ ਹੁੰਦਾ।
ਹੂੰ ਹੂੰ
ਮੈਂ ਕਿਹਾ ਵੀਰੇ ਵੀ ਨਹੀਂ ਦੱਸ ਸਕਦਾ ਯਾਰ, ਮਾੜਾ ਜਿਹਾ ਕੋਈ ਹਿੰਟ ਹੀ ਦੇ ਦੇ, ਫਿਰ ਉਹ ਗਾਂਹ ਉਹਦਾ ਕੀ ਬਣਿਆ ਬੰਦੇ ਦਾ, ਠੀਕ ਆ। ਤੇ ਮਤਲਬ ਕੋਈ ਬੰਦਾ ਮੇਰੇ ਨਾਲ ਲੜ ਵੀ ਪਿਆ। ਬਰਿਸਤਾ ਮੁੱਲਾਂਪੁਰ ਮੈਂ ਹਮੇਸ਼ਾ ਰੁਕਦਾ ਹੁੰਦਾ ਨਾ, ਜਾਂਦਾ ਲੰਘਦਾ ਕਰਦਾ ਉਧਰ ਪਿੰਡ ਪੁੰਡ ਜਾਂਦਾ, ਮੈਂ ਰੁਕ ਜਾਂਦਾ, ਠੀਕ ਆ। ਉਹਨਾਂ ਨੇ ਜੀ, ਉਹ ਮੈਂ ਮੁੰਡੇ ਦੀ ਗੱਲ ਦੱਸਦਾ, ਉਹਨੇ ਪਹਿਲਾ ਐਪੀਸੋਡ ਦੇਖਿਆ, ਠੀਕ ਆ, ਉਹ ਚਲੋ ਸ਼ਹਿਰ 'ਚ ਰਹਿਣ ਵਾਲਾ, ਕਹਿੰਦਾ ਸਰ ਗਾਲਾਂ ਬਹੁਤ ਆ ਜੀ, ਹੈ ਨਾ।
ਹੂੰ
ਮੈਂ ਕਿਹਾ ਜੀ ਸੌਰੀ, ਹੈ ਨਾ, ਮੈਂ ਕਿਹਾ ਸੌਰੀ।
ਹੂੰ ਹੂੰ
ਤੇ ਫਿਰ ਸੱਤਵਾਂ ਐਪੀਸੋਡ ਜਦੋਂ ਸਾਰੀ ਦੇਖ ਲਈ, ਮੈਂ ਕਿਹਾ ਪੂਰੀ ਦੇਖ ਲਈ, ਮੈਂ ਕਿਹਾ ਮੈਨੂੰ ਪੂਰੀ ਦੇਖ ਕੇ ਰਿਵਿਊ ਜ਼ਰੂਰ ਦਿਓ, ਹੈ ਨਾ। ਜਦੋਂ ਸੱਤਵੀਂ ਦੇਖ ਲਈ, ਕਹਿੰਦੇ ਸਰ ਅੱਠਵਾਂ ਐਪੀਸੋਡ ਦਿਖਾ ਦਿਓ। ਸਭ ਤੋਂ ਪਹਿਲਾਂ ਮੈਂ ਕਿਹਾ ਮੈਨੂੰ, ਕਹਿੰਦਾ ਮੈਨੂੰ ਫੋਨ ਦਿਓ ਆਪਦਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੈਂ ਤੁਹਾਡੇ, ਕਹਿੰਦਾ ਫੋਨ 'ਚ 8th episode ਹੋਊਗਾ, ਕਹਿੰਦਾ ਦੱਸੋ ਕਦੋਂ ਅਪਲੋਡ ਕਰਨਾ, ਹੈ ਨਾ।
ਅੱਛਾ। ਹਾਂ।
ਮੈਂ ਕਿਹਾ ਗਾਲਾਂ ਕਿਵੇਂ ਲੱਗੀਆਂ? ਕਹਿੰਦਾ ਜੀ ਫੀਲ ਨਹੀਂ ਹੋਈਆਂ। ਉਹੀ ਬੰਦਾ ਚੇਂਜ ਹੋ ਗਿਆ। ਮਤਲਬ ਕਿਤੇ ਨਾ ਕਿਤੇ ਤੁਸੀਂ ਸੀਰੀਜ਼ ਦੇਖਣ ਲੱਗਦੇ ਹੋ ਨਾ ਸਾਰੀ ਗਾਂਹ, ਠੀਕ ਆ, ਤੁਹਾਡਾ ਧਿਆਨ ਉਹ ਚੀਜ਼ਾਂ ਤੋਂ ਹਟ ਜਾਂਦਾ ਵਾ।
ਹੂੰ
ਤੁਹਾਨੂੰ ਮੈਂ ਇੱਕ ਹੁਣ ਨਿੱਕੀ ਜਿਹੀ ਚੀਜ਼ ਦਿਖਾਉਣ ਲੱਗਿਆ, ਠੀਕ ਆ ਜੀ, ਤੇ ਉਦੋਂ ਤੱਕ ਨੈਟਵਰਕ ਆ ਹੁੰਦਾ ਵਾ, ਠੀਕ ਆ।
ਹੂੰ ਹੂੰ ਹੂੰ
ਮਤਲਬ ਕਿਤੇ ਨਾ ਕਿਤੇ ਬੰਦਾ ਸਟੋਰੀ 'ਚ ਗਾਇਬ ਹੋ ਜਾਂਦਾ, ਮਤਲਬ ਇੰਨਾ ਕੋਈ ਵਿੱਚ ਚਲਿਆ ਜਾਂਦਾ ਉਹਦੇ।
ਹੂੰ ਹੂੰ
ਹੁਣ ਸੀਰੀਜ਼ ਜਿਹਨੇ ਵੀ ਦੇਖਿਆ, ਸਾਡਾ ਆਂਢ ਗੁਆਂਢ ਲਾ ਲਓ ਜੀ, ਠੀਕ ਆ, ਮੇਰੀਆਂ ਚਾਚੀਆਂ ਤਾਈਆਂ ਭੂਆ ਭਾ ਸਾਰਿਆਂ ਨੇ ਦੇਖੀਆਂ, ਠੀਕ ਆ।
ਹੂੰ ਹੂੰ
ਕਿਸੇ ਵੀ ਬੰਦੇ ਨੇ ਮੈਨੂੰ ਐਂ ਨਹੀਂ ਕਿਹਾ ਜੀ ਇਹ 'ਚ ਗਾਲਾਂ ਵਾ, ਠੀਕ ਆ।
ਚ ਵਾਈਫਾਈ ਕਨੈਕਟਡ ਆ, ਤੁਸੀਂ ਇਸ 'ਚ ਕਰ ਲਓ, ਉੱਥੇ ਵਾਈਫਾਈ ਕਨੈਕਟਡ ਨਹੀਂ ਹੁੰਦਾ।
ਹਾਂਜੀ ਹਾਂਜੀ, ਮਤਲਬ ਕਿ ਉਹਨਾਂ ਦੇ ਤੁਸੀਂ ਦੇਖ ਰਹੇ ਸੀਗੇ ਕੁਛ?
ਹਾਂ, ਤੁਹਾਡੀ ਦੇਖ ਰਹੇ ਸੀ ਟ੍ਰੇਲਰ।
ਅੱਛਾ, ਇਹਦਾ ਟ੍ਰੇਲਰ, ਤੁਸੀਂ ਟ੍ਰੇਲਰ ਦੇਖਿਆ ਉਹਦਾ ਸਾਰਾ?
ਹਾਂਜੀ।
ਉਹਦਾ ਤੁਹਾਨੂੰ ਕੀ ਆਈਡੀਆ ਜਿਹਾ ਹੋ ਰਿਹਾ ਟ੍ਰੇਲਰ ਦੇਖ ਕੇ?
ਮੈਂ ਨਹੀਂ, ਬਾਕੀ ਤਾਂ ਤੁਹਾਨੂੰ ਮੈਂ ਗੱਲ ਦੱਸਾਂ, ਐਕਟਿੰਗ ਉਕਟਿੰਗ ਦਾ ਤਾਂ ਸਾਨੂੰ ਲੱਗਾ ਹੀ ਨਹੀਂ ਕਿ ਐਕਟਿੰਗ ਚੱਲ ਰਹੀ ਹੈ। ਮੈਨੂੰ ਜਿਹੜਾ ਮੇਨ ਇੱਕ ਪੁਆਇੰਟ ਲੱਗਾ, ਮੈਂ ਤੁਹਾਨੂੰ ਸਵਾਲ ਕਰ ਚੁੱਕੀ ਹਾਂ।
ਬਸ ਉਹ ਆਹੀ ਚੀਜ਼ ਐਕਟਿੰਗ ਤੁਹਾਨੂੰ ਲੱਗ ਹੀ ਤਾਂ ਨਹੀਂ ਰਹੀ।
ਹੂੰ
ਮਤਲਬ ਕਿ ਜੇ ਐਕਟਿੰਗ ਦਾ ਵੀਕ ਪੁਆਇੰਟ ਕੀ ਹੋਣਾ ਸੀਗਾ ਕਿ ਬੰਦਾ ਆਪਦੀ ਫਰਸਟ੍ਰੇਸ਼ਨ ਕੱਢ ਹੀ ਨਹੀਂ ਰਿਹਾ, ਕੁੱਤਾ ਬਿੱਲਾ ਕਹਿ ਕੇ ਸਾਰ ਰਿਹਾ ਵਾ। ਤੁਸੀਂ ਕਹਿਣਾ ਹਾਂ ਠੀਕ ਆ, ਠੀਕ ਆ। ਹੁਣ ਆਪਾਂ ਆਪਣੀਆਂ ਹਾਲੀਵੁੱਡ ਦੀਆਂ ਸੀਰੀਜ਼ ਲਾ ਲਓ, ਜਾਂ ਇਹਨੂੰ ਲੋਕੀ ਹਾਲੀਵੁੱਡ ਨਾਲ ਜਾਂ ਮਿਰਜ਼ਾਪੁਰ ਨਾਲ ਬਥੇਰੇ ਲੋਕ ਕੰਪੇਅਰ ਕਰ ਰਹੇ ਆ, ਰੀਜ਼ਨ ਹੀ ਆ ਵਾ, ਰੀਜ਼ਨ ਹੀ ਇਹਦਾ ਵਾ।
ਓਕੇ।
ਤੁਹਾਨੂੰ ਜੇ ਇਹਦਾ ਮੈਂ ਓਕੇ ਆ ਇਹਦਾ ਐਪੀਸੋਡ ਆ ਗਿਆ ਸੱਤਵਾਂ, ਠੀਕ ਆ। ਹੁਣ ਇਹ ਜਦੋਂ ਸਟੋਰੀ ਦਾ ਸਵਾਦ ਆਉਣ ਲੱਗਿਆ, ਐਪੀਸੋਡ ਖਤਮ ਹੋ ਗਏ, ਠੀਕ ਆ ਜੀ। 100% ਰਿਐਲਿਟੀ, ਨੋ ਵਰਡਸ, ਹਨਾ, ਠੀਕ ਆ ਜੀ। ਬਹੁਤ ਵਧੀਆ ਕਰਿਆ ਵਾਹਿਗੁਰੂ, ਕਿਆ ਸਟੋਰੀ ਬਣਾਈ ਯਾਰ ਤੁਸੀਂ, ਹਨਾ। 7 ਐਪੀਸੋਡ ਹੀ ਦੇਖਿਆ, 8 ਦੀ ਵੇਟ ਕਰਦੇ ਪਏ ਆ, ਬਹੁਤ ਸੋਹਣੀ ਸੀਰੀਜ਼, ਮਤਲਬ ਕਿ ਰੀਝ ਲਾਈ ਆ ਬਈ ਨੂਰਪੁਰੀ, ਵੀ ਨੀਡ ਓਕੇ। ਇਹ ਤੇ ਕਮੈਂਟ ਨਾ ਪੜਿਓ ਕਿ ਸਸਪੈਂਸ ਖਰਾਬ ਹੋ ਜੂ ਤੁਹਾਡਾ ਸਸਪੈਂਸ, ਹਨਾ।
ਨਹੀਂ ਨਹੀਂ,
ਮੈਨੂੰ ਐ ਵੀ ਤੁਸੀਂ ਸਵਾਦ ਨਾਲ ਦੇਖੋ ਚੀਜ਼ ਨੂੰ, ਠੀਕ ਆ, ਸਸਪੈਂਸ ਨਾ ਖਰਾਬ ਕਰਿਓ, ਕਿਉਂਕਿ ਜਦੋਂ ਸਸਪੈਂਸ ਖਰਾਬ ਹੋਇਆ ਤਾਂ ਮੇਰਾ ਖੁਦ ਤਾਂ ਚੱਲ ਹੋਇਆ ਹੀ ਆ।
ਹਾਂ, ਰਾਈਟ ਰਾਈਟ।
ਮੈਂ ਚਾਹੁੰਦਾ ਸੀ ਯਾਰ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਦੇਖਾਂ, ਠੀਕ ਆ, ਪਰ ਮੈਂ ਤਾਂ ਇੰਨੀ ਕੁ ਵਾਰ ਦੇ ਮੈਂ ਸਟਿਲ ਬੋਰ ਨਹੀਂ ਹੋਇਆ, ਠੀਕ ਆ। ਮੈਨੂੰ ਸਵਾਦ ਆਉਂਦਾ ਵਾ ਜਦੋਂ ਜਦੋਂ ਬੈਕਗਰਾਉਂਡ ਚੱਲਦਾ, ਜਦੋਂ ਸੀਨਾਂ ਦੇ ਉਹਨਾਂ ਦੀ ਐਕਟਿੰਗ। ਤੁਸੀਂ ਜਦੋਂ ਸੀਰੀਜ਼ ਦੇਖ ਲਈ ਨਾ ਮੈਂ, ਠੀਕ ਆ, ਮੈਂ ਗਾਰੰਟੀ ਦਿੰਦਾ ਜੀ ਤੁਹਾਡੇ ਉਹ ਦਿਮਾਗ 'ਚ ਅਗਲੇ ਦਿਨ ਚੱਲੂਗੀ
ਕਿਆ ਬਾਤ ਹੈ! ਜਿਸ ਤਰ੍ਹਾਂ ਤੁਸੀਂ ਕਹਿ ਤਾ ਨਾ, ਮੈਨੂੰ ਲੱਗਦਾ ਕਿ ਸਾਰੇ ਐਪੀਸੋਡ ਸਾਨੂੰ ਸਟਾਰਟਿੰਗ ਤੋਂ ਲੈ ਕੇ ਦੁਬਾਰਾ ਦੇਖਣੇ ਪੈਣੇ ਆ।
ਵੀ ਵਿਦਆਊਟ ਕਮੈਂਟ ਰੀਡ ਕੀਤੇ, ਠੀਕ ਹੈ।
ਬਿਲਕੁਲ।
ਕਮੈਂਟ ਵਾਲਿਆਂ ਦੇ ਮੇਰਾ ਜੀ ਕਰਦਾ ਸੀ ਕਮੈਂਟ ਬੰਦ ਕਰਦਾ, ਕਿਉਂਕਿ ਯਾਰ ਸਟੋਰੀ ਨੂੰ ਐਕਸਪੋਜ਼ ਕਰੀ ਜਾਂਦੇ ਆ ਸਾਰੇ, ਹਨਾ, ਉੱਥੇ ਸਟੋਰੀ, ਕਿਉਂਕਿ ਮੈਨੂੰ ਐ ਕਿ ਆਉਣ ਵਾਲਾ ਵਿਊਅਰ ਆ ਜਿਹੜਾ ਯਾਰ ਉਹਦਾ ਸਵਾਦ ਨਾ ਖਰਾਬ ਹੋਵੇ, ਠੀਕ ਆ।
ਬਸ, ਰਾਈਟ ਰਾਈਟ ਰਾਈਟ।
ਹੁਣ ਇੱਕ ਮੈਂ ਪੋਡਕਾਸਟ ਕਰਦਾ ਪਿਆ ਸੀ ਨਾ, ਉਹਦੇ ਵਿੱਚ ਉਹ ਸਟੋਰੀ ਨੂੰ ਛੇੜ ਕੇ ਬਹਿ ਗਿਆ। ਮੈਂ ਕਿਹਾ ਮੈਂ ਨਹੀਂ ਦੱਸਣਾ ਵੀ ਮੈਂ ਕੋਈ ਕਿਸੇ ਨੇ ਸੁਣ ਲਿਆ ਹਨਾ, ਵੀ ਮੇਰੇ ਲਈ ਇੱਕ ਵਿਊਅਰ, ਮੇਰੇ ਲਈ ਉਹ ਵੀ ਬੰਦਾ ਮੈਟਰ ਕਰਦਾ ਕਿ ਯਾਰ ਉਹ ਬੰਦੇ ਦਾ ਸਵਾਦ ਨਾ ਖਰਾਬ ਹੋਵੇ, ਕਿਉਂਕਿ ਮੈਂ ਚੀਜ਼ ਲੋਕਾਂ ਨੂੰ ਸਵਾਦ ਦੇਣ ਲਈ ਬਣਾਈ ਆ, ਠੀਕ ਆ। ਕਿ ਇੱਕ ਹੁੰਦਾ ਨਾ ਜੀ, ਹੁਣ industry ਦੇ ਵਿੱਚ ਦੇਖਿਆ ਜਾਵੇ ਤਾਂ ਅੱਜ ਦੇ ਟਾਈਮ ਬਹੁਤ punjabi ਫਿਲਮਾਂ ਵੀ ਇਹੋ ਜਿਹੀਆਂ ਜਿਨ੍ਹਾਂ 'ਚ ਵਰਡਿੰਗ ਉੱਦਾਂ ਦੀ ਯੂਜ਼ ਹੋ ਰਹੀ ਆ। ਦੂਜੇ ਨੰਬਰ 'ਤੇ ਡਬਲ ਮੀਨਿੰਗ ਗੱਲਾਂ ਬਹੁਤ ਚੱਲਦੀਆਂ ਪਈਆਂ, ਠੀਕ ਆ। ਤੀਜੇ ਨੰਬਰ 'ਤੇ ਹੁਣ ਹਥਿਆਰ ਉਹ ਸਾਰਾ ਕੁਛ ਹੀ ਬਹੁਤ ਚੱਲਦਾ ਪਿਆ, ਠੀਕ ਆ। ਕਿਤੇ ਨਾ ਕਿਤੇ ਮੈਨੂੰ ਉਹ ਚੀਜ਼ ਲੱਗਦੀ ਹੁੰਦੀ ਹੈ ਕਿ ਸਾਡੇ ਵਾਲਿਆਂ ਕੋਲ ਸਟੋਰੀਆਂ ਹੋਰ ਵੀ ਬਹੁਤ ਵਧੀਆ ਹੈਗੀਆਂ, ਮਤਲਬ ਕਿ ਸਾਡੇ 'ਚ ਮੈਂ ਤਾਂ ਇਹ ਵੀ ਕਹਿੰਦਾ ਸਾਡੇ ਤੋਂ ਉਹੀ ਥੋੜ੍ਹੇ ਆਰਟਿਸਟ ਆ ਉਹੀ ਮੂਹਰੇ ਆਈ ਜਾਂਦੇ। ਮੈਂ ਜੇ ਚਾਹੁੰਦਾ ਮੈਂ ਬਹੁਤ ਫੇਮਸ ਫੇਸ ਲੈ ਸਕਦਾ ਸੀ, ਇੰਨਾ ਕੁ ਤਾਂ ਦਮ ਹੁੰਦਾ ਬੰਦੇ 'ਚ, ਜਿਵੇਂ ਮਰਜ਼ੀ ਕਰਦਾ, ਚਾਹੇ ਰਿਕੁਐਸਟ ਹੀ ਕਰਦਾ। ਪਰ ਮੈਨੂੰ ਕਿਤੇ ਨਾ ਕਿਤੇ ਇਹ ਸੀਗਾ ਕਿ ਫੇਮਸ ਨਾਲ ਮੈਨੂੰ ਕੰਮ ਕਰ, ਕਿਉਂਕਿ ਮੈਂ ਬੰਦੇ ਮੈਨੂੰ ਮਿੱਟੀ ਚਾਹੀਦਾ ਬੰਦਾ ਹੋਇਆ, ਉਹਨੂੰ ਮੈਂ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਬਣਾਵਾਂ। ਆ ਰੀਅਲ ਲਾਈਫ ਤੁਸੀਂ ਉਹ ਕਰੈਕਟਰ ਦੇਖੋਗੇ ਨਾ ਮੈਮ, ਰੀਅਲ ਲਾਈਫ ਦੇ ਵਿੱਚ ਬੰਦੇ ਕੁਛ ਹੋਰ ਆ ਜੀ ਸਾਰੇ, ਤੇ ਜਿਹੜੀ ਇਹਨਾਂ ਨੇ ਐਕਟਿੰਗ ਕੀਤੀ ਆ, ਤੁਸੀਂ ਏਕਮ ਦਾ ਕਰੈਕਟਰ ਦੇਖਿਓ, ਤੁਸੀਂ ਸੀਰਤ ਨੂੰ ਦੇਖ ਲਿਓ, ਠੀਕ ਆ, ਤੁਸੀਂ ਕਹੋਗੇ ਯਾਰ ਵੀ ਇਹ ਬੰਦੇ ਕਰ ਕੀ ਰਹੇ ਆ। ਇਹ ਸੀਰਤ ਦੇ ਰੋਲ ਲਈ, ਠੀਕ ਆ, ਪਹਿਲਾਂ ਕੁੜੀ ਹੋਰ ਸੀ, ਉਹ ਛੱਡ ਕੇ ਚਲੀ ਗਈ ਹੈ ਨਾ, ਉਦੋਂ ਬਾਅਦ ਚੋਂ ਕੁੜੀ ਲੱਭਣ ਨੂੰ ਮੈਂ ਘੱਟੋ ਘੱਟ 900 950 ਪ੍ਰੋਫਾਈਲ ਇੰਸਟਾਗ੍ਰਾਮ ਤੇ ਸਰਚ ਕੀਤੀ ਆ। ਮੇਰੇ ਕੋਲ ਪ੍ਰੂਫ ਪਏ ਆ, ਵਿਦ ਪ੍ਰੂਫ, ਜਿਨ੍ਹਾਂ ਨੂੰ ਮੈਂ ਮੈਸੇਜ ਕੀਤਾ, ਠੀਕ ਆ। ਉਹਦੇ ਵਿੱਚੋਂ ਮੈਨੂੰ ਲੱਗੀਆਂ ਸੀਗੀਆਂ ਮਤਲਬ 100 ਕੁ ਕੁੜੀਆਂ ਸਹੀ ਲੈ, ਮੈਂ 100 ਕੁ ਕੁੜੀਆਂ ਦਾ ਮੈਨੂੰ ਸੀਗਾ, 135 ਕੁ ਕੁੜੀਆਂ, ਮੈਂ ਸਾਰਾ ਕੁਛ ਮੈਂ ਲਿਖਿਆ ਹੋਇਆ ਤੇ ਗਾਂਹ ਜਾ ਕੇ ਪਾਊਂਗਾ ਚੀਜ਼ਾਂ ਨਾ। ਉਹਨਾਂ ਵਿੱਚੋਂ ਜੀ ਸਿਰਫ 9 ਕੁੜੀਆਂ ਨਿਕਲ ਕੇ ਆਈਆਂ, ਜਿਨ੍ਹਾਂ ਚੋਂ ਹੋਣਾ ਸੀਰਤ ਆ। ਮਤਲਬ ਕਿ ਕਰੈਕਟਰ, ਇੱਕ ਫੇਸ ਵੀ ਬੰਦੇ ਦਾ ਕਰੈਕਟਰ ਨਾਲ ਮੈਚ ਕਰਨਾ ਚਾਹੀਦਾ। ਤੁਸੀਂ ਸੀਰੀਜ਼ ਦੇਖੋਗੇ, ਤੁਹਾਨੂੰ ਲੱਗੂਗਾ ਯਾਰ ਆਹ ਬੰਦਾ ਆਹੀ ਕਰ ਸਕਦਾ। ਲੋਕੀ ਮੇਰੇ ਨੈਗੇਟਿਵ ਕਰੈਕਟਰਸ ਤੋਂ ਨਫ਼ਰਤ ਕਰ ਰਹੇ ਆ, it means ਉਹਨਾਂ ਨੇ ਉਹ ਐਕਟਿੰਗ ਕੀਤੀ ਆ। ਮਤਲਬ ਫੋਕਸ ਸਾਡਾ ਸਾਰਾ ਕੁਝ ਛੱਡ ਦਿਓ ਤੁਸੀਂ, ਠੀਕ ਆ। ਜੇ ਤੁਸੀਂ ਇੰਟਰਟੇਨਮੈਂਟ ਨੂੰ, ਤੁਹਾਨੂੰ ਫਿਲਮਾਂ ਜਾਂ ਉਹ ਚੀਜ਼ਾਂ ਦੇਖਣੀਆਂ ਵਧੀਆ ਲੱਗਦੀਆਂ, ਠੀਕ ਆ, ਤਾਂ ਮੇਰੇ ਲਈ ਪ੍ਰਾਊਡ ਦੀ ਗੱਲ ਇਹ ਆ ਕਿ ਆਪਾਂ punjabi ਸਿਨੇਮੇ ਨੂੰ ਉੱਤੇ ਲੈ ਕੇ ਜਾ ਰਹੇ ਹਾਂ, ਠੀਕ ਆ।
ਬਿਲਕੁਲ ਬਿਲਕੁਲ।
ਮੇਨ ਮੇਰਾ ਆਹ ਚੀਜ਼ ਆ ਕਿ ਕਿਉਂਕਿ ਇਹ ਚੀਜ਼ ਪਹਿਲਾਂ ਮੈਂ ਆਪਦੇ ਮੂੰਹੋਂ ਨਹੀਂ ਸੀ ਕਹਿੰਦਾ, ਹੁਣ ਲੋਕਾਂ ਨੇ ਕਹਿਣ ਲਾਤਾ, ਉਹ ਕਮੈਂਟ ਹੀ ਇਹੋ ਜਿਹੇ ਕਰ ਰਹੇ ਆ, ਠੀਕ ਆ। ਉਹ ਕਹਿੰਦੇ ਯਾਰ ਭਾਈ ਸਿਰਾ ਕਰਤਾ ਤੁਸੀਂ, ਆਹ ਕਰ ਤੁਸੀਂ, ਉਹ ਕਰ ਤੁਸੀਂ, ਉਹ ਕਰਤਾ, ਠੀਕ ਆ। ਇਹੋ ਜਿਹੇ ਵੀ ਬੰਦੇ ਆ, ਠੀਕ ਆ। ਉਹ ਕੁੜੀ ਕਹਿ ਰਹੀ ਆ ਜੀ ਮੈਂ 9ਵੀਂ ਵਾਰ ਦੇਖਣ ਲੱਗੀ ਆ ਸੀਰੀਜ਼, 9ਵੀਂ ਵਾਰ, ਠੀਕ ਆ। ਤੁਸੀਂ ਦੇਖ ਲਈ, ਸ਼ਾਇਦ ਦੂਜੀ ਵਾਰ ਤੁਹਾਡਾ ਵੀ ਦੇਖਣ ਦਾ ਮਨ ਕੀਤਾ, ਠੀਕ ਆ।
ਕੀ ਬਾਤ।
ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ, ਮੈਨੂੰ ਤਾਂ ਐ ਸੀ ਵੀ ਪਹਿਲਾ ਪਾਰਟ, ਕਿਉਂਕਿ ਕੰਟੈਂਟ ਲੰਬਾ ਨਾ, ਵੀ ਬੰਦਾ ਇੱਕ ਵਾਰ ਦੇਖ ਲੇ, ਬਹੁਤ ਵੱਡੀ ਗੱਲ ਆ, ਪਰ ਬੰਦਾ ਬੋਰ ਨਹੀਂ ਹੋ ਰਿਹਾ ਜੀ।
ਡਿਊਰੇਸ਼ਨ ਕੀ ਹੈ ਇੱਕ ਦੀ ਐਪੀਸੋਡ?
ਇੱਕ ਐਪੀਸੋਡ ਦੀ ਮੈਂ 50 55 ਮਿੰਟ ਹੈਗੀ ਆ, ਕੋਈ 40 ਕੁ ਮਿੰਟ ਦਾ ਵੀ ਆ, ਠੀਕ ਆ। ਹੁਣ ਤਾਂ ਇੱਕ ਨਿੱਕੀ ਜਿਹੀ ਗੱਲ ਦੱਸਦਾ, ਇਹਦੇ ਜਿਹੜਾ ਪਿੱਛੇ ਮਤਲਬ ਕਿ ਕਿੰਨੀ ਬਰੀਕੀ ਨਾਲ ਕੰਮ ਕੀਤਾ ਆਪਾਂ, ਠੀਕ ਆ। 1 ਘੰਟੇ 9 ਮਿੰਟ ਦਾ ਇਹਦਾ ਲਾਸਟ ਐਪੀਸੋਡ ਆ, ਸੱਤਵਾਂ ਐਪੀਸੋਡ। ਉਹਦੇ 'ਚ ਇੱਕ ਡਾਇਲੋਗ ਸੀਗਾ, ਮੈਂ ਵੈਸੇ ਹੀ ਅਪਲੋਡ ਕਰਨ ਤੋਂ ਪਹਿਲਾਂ ਦੇਖ ਰਿਹਾ ਮੈਂ, ਡਾਇਲੋਗ ਸੀਗਾ ਚਾਰਲੀ ਦਾ, "ਖੜ ਜਾ।" ਇੱਕ ਸੈਕਿੰਡ ਲੱਗਿਆ ਮੈਨੂੰ ਬੋਲਣ ਨੂੰ, "ਖੜ ਜਾ।" ਉਹ ਡਾਇਲੋਗ ਮਿਸ। ਨਾਲੇ ਉਹਦਾ ਇੱਥੇ ਇੱਥੇ ਫੇਸ ਆ ਉਹਦਾ, ਆਹ ਸਾਈਡ ਤੋਂ ਇੱਥੋਂ ਹਿੱਲ ਰਿਹਾ, ਆਡੀਅੰਸ ਨੂੰ ਨਹੀਂ ਪਤਾ ਲੱਗਣਾ, ਪਰ ਮੈਨੂੰ ਜੇ ਪਤਾ ਲੱਗ ਗਿਆ ਤਾਂ ਮੈਂ ਚੇਂਜ ਕਰਨਾ। ਮੈਂ ਅਗਸਤ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਇਹ ਦੇਖੋ ਯਾਰ, ਆਹ ਉਸਕਾ ਡਾਇਲੋਗ ਮਿਸ ਹੈ। ਉਹ ਬੋਲਾ ਬਾਈ ਹਿੰਦੀ ਚ ਕਰਦਾ ਗੱਲ ਹੈ ਨਾ ਜੀ, ਕਹਿੰਦਾ ਬਾਈ ਮੈਨੂੰ ਮਿਲ ਨਹੀਂ ਰਹਾ। ਫਿਰ ਉਸਕਾ ਆਗੇ ਜਾ ਕੇ ਉਹਦਾ ਅੱਗੇ ਅੱਗੇ ਜਾ ਕੇ ਫੇਰ ਸੀਗਾ ਜੀ ਖੜ ਜਾ। ਫਿਰ ਅਸੀਂ ਉਹੀ ਕੱਟ ਕੇ ਉੱਥੇ ਲਾਤਾ। ਹੁਣ ਉਹਨੇ ਮੈਨੂੰ ਉਹ ਫਾਈਲ ਸੇਵ ਕਰਕੇ ਭੇਜੀ, ਮੈਂ ਰੈਂਡਰ ਕੀਤੀ। ਰੈਂਡਰ ਜਿਵੇਂ ਸੇਵ ਕਰਨ ਨੂੰ ਕਹਿੰਦੇ ਆਪਾਂ, ਰੈਂਡਰ ਕਰਨ ਨੂੰ ਇੱਕ ਫਾਈਲ ਨੂੰ 3-4 ਘੰਟੇ ਲੱਗਦੇ ਆ, ਤੇ ਕੋਈ 250 GB 270 GB ਦਾ ਇੱਕ ਐਪੀਸੋਡ ਆ, ਠੀਕ ਆ, ਇਹਦੀ ਉਹ ਕੁਆਲਿਟੀ ਆ। ਹੁਣ ਉਦੋਂ ਬਾਅਦ ਚ ਮੈਂ ਕਰੈਕਸ਼ਨ ਵੀ ਚੈੱਕ ਕਰ ਸਕਦਾ। ਮੈਂ ਕਰੈਕਸ਼ਨ ਚੈੱਕ ਕੀਤੀ, ਅਪਲੋਡ ਕੀਤੀ, ਨੋ, ਮੈਂ ਸਾਰਾ ਐਪੀਸੋਡ ਬਹਿ ਕੇ ਦੇਖਿਆ ਵੀ ਮੇਰਾ ਕੁਝ ਹੋਰ ਤਾਂ ਨਹੀਂ ਉੱਤੇ ਥੱਲੇ ਹੋ ਗਿਆ। ਮਤਲਬ ਕਿ ਟਾਈਮ ਇਹਨੂੰ ਦਿੱਤਾ ਗਿਆ, ਤੁਸੀਂ ਸਮਝ ਲਓ ਕਿ ਮੈਂ 150 ਵਾਰ ਤਾਂ ਇਹ ਦੇਖ ਲਈ ਹੋਊਗੀ ਸਾਰੀ ਸੀਰੀਜ਼। ਮਤਲਬ ਕਿ ਇਹਨੂੰ ਇੰਨੀ ਕੁ ਵਾਰ ਰਿਪੀਟ ਤੇ ਕੀਤਾ, ਕਦੇ ਮੈਂ ਐਂ ਬਹਿ ਕੇ ਦੇਖ, ਹੁਣ ਜਿਵੇਂ ਸਾਡਾ ਹੁਣ ਆਹ ਗਾਣਾ ਬਣ ਰਿਹਾ ਜਿਹੜਾ ਚੱਲ ਰਿਹਾ, ਉਹ ਮੈਨੂੰ ਗਾਣਾ ਭੇਜਦਾ, ਉਹਨੇ ਸੁਣ ਲਿਆ, ਫਿਰ ਮੈਂ ਏਅਰਪੋਰਟ 'ਚ ਸੁਣ ਰਿਹਾ, ਮੈਂ ਏਅਰਪੋਰਟ ਤੋਂ ਬਿਨਾਂ ਸੁਣ ਰਿਹਾ ਗਾਣਾ, ਮੇਰੇ ਕੋਲ ਇੱਕ ਸਪੀਕਰ ਆ, ਮੈਂ ਉਹ 'ਚ ਸੁਣ ਰਿਹਾ ਵਾਂ, ਛੋਟੇ ਸਪੀਕਰ 'ਚ ਸੁਣ ਰਿਹਾ, ਮੈਂ ਗੱਡੀ 'ਚ ਜਾ ਕੇ ਸੁਣ ਰਿਹਾ ਵਾਂ, ਮੈਂ ਸਾਡੇ ਗੁਆਂਢੀਆਂ ਦੀ ਕਾਰ 'ਚ ਜਾ ਕੇ ਗਾਣਾ ਸੁਣ ਰਿਹਾ, ਮੇਰੇ ਫਰੈਂਡ ਦੇ ਐਂਪ ਲੱਗਿਆ, ਮੈਂ ਉੱਥੇ ਜਾ ਕੇ ਗਾਣਾ ਸੁਣਿਆ। ਇਹ ਗਾਣਾ ਮੈਨੂੰ ਪਤਾ ਲੱਗਿਆ ਕਿ ਗਾਣਾ ਸਾਊਂਡ ਕਿਵੇਂ ਕਰਦਾ ਪਿਆ।
ਠੀਕ ਆ। ਫਿਰ ਜਿਹੜੀ ਮੈਨੂੰ ਚੀਜ਼ ਸਾਰਿਆਂ ਚੋਂ ਓਵਰਆਲ ਲੱਗੀ, ਫਿਰ ਉਹ ਮੈਂ ਚੀਜ਼ ਕਰਤੀ ਉਹਨੂੰ। ਮੈਂ ਕਿਹਾ ਬਾਈ ਇੱਥੋਂ ਇੱਥੋਂ ਆਹ ਵਾਲੀ ਚੀਜ਼ ਆ, ਇੱਥੇ ਇੱਥੇ ਆਹ ਲੱਗਦੀ ਪਈ ਆ। ਤਾਂ ਹੁਣ ਜਦੋਂ ਇਹਦੀ ਕਲਰਿੰਗ ਹੋ ਰਹੀ ਸੀ, ਕਲਰਿੰਗ ਨੂੰ ਮੇਰੀ ਸਿਰਫ ਇੱਕ ਵਾਈਬ ਸੈੱਟ ਕਰਨ ਨੂੰ ਮੈਨੂੰ 2 ਤੋਂ 3 ਮਹੀਨੇ ਲੱਗ ਗਏ ਕਿ ਮੈਂ ਆਹ ਵਾਈਬ ਰੱਖਣੀ। ਮੈਂ ਰੋਜ਼ ਉੱਠਦਾ ਜੀ, ਮੈਂ ਇਹਦੇ ਕਲਰ ਕਰ ਰਿਹਾ ਮੇਨ ਮੇਨ ਸੀਨਾਂ ਦੇ, ਸਮਝ ਨਹੀਂ ਲੱਗ ਰਿਹਾ, ਮੈਂ ਖੱਜਲ ਵੀ ਹੋ ਰਿਹਾ। ਮੈਂ ਕਿਹਾ ਯਾਰ ਕਲਰ ਕੀ ਰੱਖਾਂ, ਮੈਨੂੰ ਵਾਈਬ ਕਿ ਵੀ ਮੇਰੀ ਸਟੋਰੀ ਦੇ ਨਾਲ ਉਹਦੇ ਕਲਰ ਮੈਚ ਕਰਨਾ, ਠੀਕ ਆ। ਕੋਈ ਰਾਅ ਕਲਰ ਦਾ ਸਾਡੇ ਬਹੁਤ ਹੋਰ ਹੁੰਦੇ ਆ। ਮੈਂ ਡੇਲੀ ਉੱਠਦਾ ਜੀ, ਕਰਦਾ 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 ਕਰਦਾ, ਠੀਕ ਆ। ਇੱਕ ਵਾਰ ਵਾਈਬ ਆ ਗਈ, ਕਰਤੀ ਸੈੱਟ ਵਾਈਬ। ਹੁਣ ਉਹ ਜਿਹੜੀ ਵਾਈਬ ਆ, ਮੈਂ ਐਂਡਰੋਇਡ 'ਚ ਵੀ ਦੇਖ ਰਿਹਾ, ਮੈਂ ਆਈਫੋਨ 'ਚ ਵੀ ਪਾ ਕੇ ਦੇਖ ਰਿਹਾ, ਠੀਕ ਆ। ਮੈਂ ਟੀਵੀ ਤੇ ਵੀ ਲਾ ਕੇ ਦੇਖ ਰਿਹਾ ਕਿ ਜਿਹਦੇ ਕੋਲੇ ਬੰਦੇ ਕੋਲੇ ਆਹ ਵਾਲੀ ਸਕਰੀਨ ਆ, ਉਹਨੂੰ ਕਿਹੋ ਜਿਹੀ ਚੀਜ਼ ਦਿਸੂਗੀ। ਹਰੇਕ ਸਕਰੀਨ ਦੇ ਵਿੱਚ ਉਹ ਚੀਜ਼ ਦੇਖੀ ਆ, ਐ ਨਹੀਂ ਵੀ ਬਣਾਈ ਸੋਚਿਆ ਨਹੀਂ ਪਾਤਾ, ਨੋ। ਹਰੇਕ ਬੰਦੇ ਦੇ ਧਿਆਨ ਨਾਲ ਦੇਖਿਆ ਕਿ ਜੇ ਅੱਛਾ ਜੇ ਉਹ ਬੰਦਾ ਦੇਖੂਗਾ, ਉਹਨੂੰ ਇਹ ਚੀਜ਼ ਐਂ ਦਿਸੂਗੀ, ਨਹੀਂ ਉਹਨੂੰ ਇੱਥੇ ਇਹ 'ਚ ਇਹ ਥੋੜ੍ਹਾ ਜ਼ਿਆਦਾ ਲੱਗਦਾ ਪਿਆ ਵੀ ਸੈੱਟ ਕਰੀਏ, ਠੀਕ ਆ। ਆਈਫੋਨ ਵਾਲੇ ਯੂਜ਼ਰਸ ਨੂੰ ਕਿਵੇਂ ਦਿਸੂਗੀ, ਐਂਡਰੋਇਡ। ਮੈਂ ਇਹ ਚੀਜ਼ਾਂ ਇੱਥੇ ਤੱਕ ਕੰਮ ਕੀਤਾ ਵਾ ਇੰਨੀ ਬਰੀਕੀ ਨਾਲ, ਤੇ ਤਾਂ ਹੀ ਸਵਾਦ ਆ ਰਿਹਾ ਸਾਰਿਆਂ ਨੂੰ, ਠੀਕ ਆ।
ਰਾਈਟ। ਸੋ ਜਿੰਨੇ ਤੁਸੀਂ ਐਫਰਟਸ ਲਗਾਏ ਨੇ, ਜਿੰਨਾ ਤੁਸੀਂ ਬਰੀਕੀਆਂ ਸਾਡੇ ਨਾਲ ਸ਼ੇਅਰ ਕੀਤਾ, ਮੈਨੂੰ ਲੱਗਦਾ ਅਸੀਂ ਅੱਜ ਤੱਕ ਪਤਾ ਨਹੀਂ ਹਜ਼ਾਰਾਂ ਹੀ ਇੰਟਰਵਿਊਜ਼ ਕਰਦੀਆਂ ਨੇ, ਇੰਨੀ ਬਰੀਕੀ ਨਾਲ ਕਦੀ ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ ਕਿ ਮੈਂ ਇੱਦਾਂ ਕਲਰਿੰਗ ਕੀਤੀ।
ਨਹੀਂ ਕਰਦਾ ਜੀ, ਨਹੀਂ ਕਰਦਾ, ਨਹੀਂ ਕਰਦਾ ਮੈਂ।
ਬਿਲਕੁਲ। ਸੋ ਐਫਰਟਸ ਦਾ ਮੁੱਲ ਜ਼ਰੂਰ ਪਏਗਾ ਔਰ ਪੈ ਵੀ ਰਿਹਾ ਮੈਨੂੰ ਲੱਗ ਰਿਹਾ। ਬੈਸਟ ਵਿਸ਼ੇਸ।
ਤੁਸੀਂ ਆ ਗਏ ਹੋ ਜੀ, ਪਊਗਾ ਹੀ ਪਊਗਾ, ਕਿਉਂ ਨਾ ਪਊਗਾ।
ਬਿਲਕੁਲ, ਸੋ ਬੈਸਟ ਵਿਸ਼ੇਸ। ਉਮੀਦ ਕਰਦੇ ਹਾਂ ਕਿ ਇਹਦੇ ਬਹੁਤ ਸਾਰੀਆਂ ਸੀਜ਼ਨਸ ਬਣਨ, ਕਿਉਂਕਿ ਪਹਿਲੇ ਦਾ ਹੀ ਤੁਹਾਨੂੰ ਜਿਵੇਂ ਤੁਸੀਂ ਸੱਤਵੇਂ ਤੋਂ ਬਾਅਦ ਅੱਠਵੇਂ ਦੀ ਅਗਰ ਵੇਟ ਹੋ ਰਹੀ ਹੈ ਤਾਂ ਆਬਵੀਅਸਲੀ ਹੈ ਨਾ ਬਹੁਤ ਸਾਰੇ ਸੀਜ਼ਨਸ ਬਣਦੇ ਨੇ ਇਹਦੇ।
Thank you ma'am, thank you so much. ਬਹੁਤ ਜ਼ਿਆਦਾ ਕ੍ਰੇਜ਼ੀ ਹੋ ਰਹੇ ਆ ਐਪੀਸੋਡ ਲਈ, ਮੈਨੂੰ ਸੱਚੀ ਐਕਸਪੈਕਟਡ ਨਹੀਂ ਸੀ। ਮੈਂ ਸਾਰਿਆਂ ਨੂੰ ਕਹਿ ਰਿਹਾ,
ਕਿਉਂਕਿ ਮੈਨੂੰ ਲੱਗਦਾ ਕਿ ਯਾਰ ਜਿਗਰੀ ਕਸੂਤੀ ਡਿਗਰੀ ਤੋਂ ਬਾਅਦ ਕੋਈ ਆਪਣੇ ਪੰਜਾਬ 'ਚ ਸੀਰੀਜ਼ ਆਈ ਨਹੀਂ ਜਿਹਨੂੰ ਹੈ ਨਾ ਇੰਨਾ ਪਿਆਰ ਮਿਲਿਆ ਹੋਵੇ। ਸੋ ਇਹੀ ਤੁਹਾਡੀ ਸੀਰੀਜ਼ ਹੈ ਜਿਹਦੇ ਬਾਰੇ ਅਸੀਂ ਸੁਣ ਰਹੇ ਹਾਂ ਬਸ।
ਪਤਾ ਨਹੀਂ ਕਾਹ ਤੋਂ ਆ ਰਿਹਾ ਜੀ। ਮੈਂ ਦੇਖੋ,
ਅੱਛੀ ਗੱਲ ਹੈ ਨਾ, ਤੁਸੀਂ ਮਿਹਨਤ ਕੀਤੀ ਇਸ ਕਰਕੇ ਆ ਰਿਹਾ।
ਪਰ ਇੱਕ ਨਾ ਤੁਹਾਡਾ ਸੁਭਾਅ ਉਵੇਂ ਤਾਂ ਬਣ ਜਾਂਦਾ ਕਿ ਬੰਦਾ ਉਦੋਂ ਹੋ ਜਾਂਦਾ ਵੀ ਠੀਕ ਆ ਯਾਰ, ਓਕੇ ਆ, ਵੀ ਵਧੀਆ ਚਲੋ ਆ ਰਿਹਾ ਵਾ, ਸਹੀ ਆ, ਹਨਾ।
Right.
ਕਿਉਂਕਿ ਹੁਣ ਵੀ ਦੇਖੋ ਮੇਰੀ ਡਿਊਟੀ ਸੀਗੀ, ਮੈਂ ਕੰਮ ਕਰਦਾ, ਠੀਕ ਆ, ਠੀਕ ਆ। ਹੁਣ ਕੈਬਨ ਵੀਰਾ ਬੈਠਾ, ਮੈਨੂੰ ਕਿਹਾ, ਮੈਂ ਕਿਹਾ ਆਪਾਂ ਇਹਨੂੰ ਹੱਦ 10 ਦਿਨ ਮੇਰੇ ਹੋਰ ਆ, ਮੈਂ ਸਾਰੀ ਉਮਰ ਇਹਨੂੰ ਫੜ ਕੇ ਨਹੀਂ ਬਹਿ ਸਕਦਾ ਕਿ ਇਹ 'ਤੇ ਕਰੀ ਜਾਵਾਂ, ਠੀਕ ਆ। ਮੈਨੂੰ ਵਿਊਜ਼ ਮੈਟਰ ਨਹੀਂ ਕਰਦੇ, ਮੈਨੂੰ ਰਿਵਿਊਜ਼ ਮੈਟਰ ਕਰਦੇ ਆ ਕਿ ਬੰਦੇ ਕਹਿ ਕੀ ਰਹੇ ਆ। ਮੇਰੇ ਵੱਲੋਂ ਚੱਲੇ ਨਾ ਚੱਲੇ ਮੈਨੂੰ ਕੋਈ ਚੱਕਰ ਨਹੀਂ, ਮੈਂ ਕੰਮ ਬਣਾਤਾ, ਮੈਂ ਕਰਤਾ।
Correct.
ਮੈਂ 10 ਦਿਨ ਹੁਣ ਇਹਨੂੰ ਦੇਖੋ ਹਰੇਕ ਚੀਜ਼ 'ਚ ਮੈਂ ਬਹੁਤ ਜ਼ੋਰ ਲਾਇਆ, ਤੇ ਹੁਣ ਐਂ ਵੀ ਮੈਂ ਆਪਦੇ ਇਹ ਆਹ ਚੀਜ਼ 'ਤੇ ਵੀ ਜ਼ੋਰ ਲਾਊਂਗਾ ਵੀ ਲੋਕਾਂ ਤੱਕ ਇੱਕ ਜ਼ੋਰ ਲਾਵਾਂਗੇ। ਮੈਂ ਕਿਹਾ 10 ਦਿਨ ਮੈਂ ਹੋਰ ਦੇਣੇ, ਉਦੋਂ ਬਾਅਦ 'ਚ ਮੈਂ ਵੀ ਅਗਲੀ ਫਿਲਮ 'ਤੇ ਕੰਮ ਕਰਨ ਲੱਗਿਆ, ਠੀਕ ਹੈ ਨਾ। ਵੀ ਮੈਂ ਹੁਣ ਇਹਨੂੰ ਠੀਕ ਹੈ ਜੀ ਹੋ ਗਿਆ, ਹੁਣ ਇਹਨੂੰ ਫੜ ਕੇ ਬੈਠਾ ਕੀ ਫਾਇਦਾ ਨਾ, ਆਪਣਾ ਕੰਮ ਅੱਗੇ ਵਧੀਆ, ਠੀਕ ਆ, ਕੁਛ ਹੋਰ ਨਵਾਂ ਲੈ ਕੇ ਆਈਏ, ਫਿਰ ਤੁਹਾਡੇ ਨਾਲ ਮੁਲਾਕਾਤ ਹੋਊਗੀ dainiksavera ਨਾਲ।
ਕੀ ਬਾਤ ਹੈ। Thank you so much Noor ji, best wishes ਬਹੁਤ ਸਾਰੀਆਂ।
Thank you so much, thank you, thank you, thank you ਬਹੁਤ ਸਾਰਾ ਜੀ, ਠੀਕ ਆ, ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਠੀਕ ਆ, ਇੱਥੇ ਆਉਣ ਲਈ thank you, thank you so much.
ਸੋ ਤੁਸੀਂ ਵੀ ਹੁਣ ਵੈਬ ਸੀਰੀਜ਼ ਜਾ ਕੇ YouTube ਤੋਂ ਦੇਖ ਲਓ, ਬਹੁਤ ਅੱਛਾ ਕੰਟੈਂਟ ਹੈ ਜਿਹੜਾ ਨੂਰ ਜੀ ਦੇ ਵੱਲੋਂ ਤੁਹਾਡੇ ਲਈ ਡਿਲੀਵਰ ਕੀਤਾ ਗਿਆ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, dainiksavera TV, Chandigarh.